ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਲਵੰਤ ਰਾਏ ਹੈ।
ਬਲਵੰਤ ਜੀ, ਕੀ ਹੋਇਆ ਅੱਜ, ਕੀ ਘਟਨਾ ਵਾਪਰੀ ਹੈ?
ਗੱਲ ਹੈ ਜੀ, ਅੱਜ ਮੇਰਾ ਵੱਡੇ ਭਰਾ ਦਾ ਪੋਤਾ ਜਿਹੜਾ ਨਾ, ਉਹ ਬੈਂਕ ਗਿਆ ਸੀ ਛੋਟੀ ਬਾਰਾਦਰੀ PNB bank. ਉਹਦਾ ਨਾਮ ਰਾਹੁਲ ਹੈ। ਉਹਨੂੰ ਕਿਸੇ ਨੂੰ ਪੇਮੈਂਟ ਦੇਣੀ ਸੀ, ਉੱਥੋਂ 5 ਲੱਖ ਰੁਪਏ ਕੈਸ਼ ਕਢਾ ਕੇ ਲਿਆਇਆ। ਕੈਸ਼ ਕਢਾ ਕੇ ਉਹ ਡਿੱਗੀ 'ਚ ਉਹਨੇ ਸਾਰਾ ਥੈਲਾ ਰੱਖ ਲਿਆ। ਰੱਖਣ ਤੋਂ ਬਾਅਦ ਉਹ ਜਦੋਂ ਇੱਥੇ ਆਇਆ ਤਾਂ ਮੇਰੇ ਭਤੀਜੇ ਦੀ ਸਾਹਮਣੇ ਦੁਕਾਨ ਹੈ, ਉੱਥੇ ਵੇਟ ਕਰ ਰਿਹਾ। ਜਿਹਨੂੰ ਪੇਮੈਂਟ ਦੇਣੀ ਸੀ ਨਾ, ਉਹਨੂੰ ਫੋਨ ਮਾਰਿਆ ਕਿ ਵੀ ਤੂੰ ਇੱਥੇ ਆ ਕੇ ਮੇਰੇ ਤੋਂ ਪੇਮੈਂਟ ਲੈ ਜਾ, ਤੇ ਉਹ ਸਾਹਮਣੇ ਦੁਕਾਨ ਤੇ ਵੇਟ ਕਰਦਾ ਰਿਹਾ।
ਕਿਹੜੀ ਥਾਂ ਤੇ, ਕਿਹੜੀ ਜਗ੍ਹਾ ਕਿਹੜੀ ਹੈ ਜੀ?
ਆ ਇੱਥੇ ਤੋਪਖਾਨਾ ਮੋੜ ਤੇ ਇੱਥੇ ਵੇਟ ਕਰਦਾ ਰਿਹਾ। ਅਸੀਂ ਸਾਹਮਣੇ ਬੈਠੇ ਸੀ ਮੁਹੱਲੇ 'ਚ, ਉਹ ਵੇਟ ਕਰਦਾ ਰਿਹਾ, ਉਹ ਆਇਆ ਨਹੀਂ। ਫਿਰ ਮੁੜ ਕੇ ਉਹ ਇੱਥੇ ਆਪਣੇ ਘਰ ਆ ਗਿਆ। ਇਹ ਉਹਦਾ ਘਰ ਹੈਗਾ। ਰਾਜੂ ਮੇਰਾ ਭਤੀਜਾ ਹੈ, ਇਹਨੇ ਕਹਿਤਾ ਵੀ ਤੈਨੂੰ ਮੈਂ ਕਿਹਾ ਸੀ, ਉਹ ਕੰਮ ਕਿਹਾ ਸੀ, ਤੂੰ ਗਿਆ ਨਹੀਂ, ਜਿਹੜੀ ਗੋਟਾਂ ਗੋਟਾਂ ਲਿਆਉਣੀਆਂ ਤੂੰ ਲੈ ਕੇ ਨਹੀਂ ਆਇਆ। ਉਹ ਨਾਲ ਦੀ ਨਾਲ ਇੱਥੋਂ ਚੱਕ ਕੇ ਔਰ ਬੋਤਲਾਂ ਦੀ ਗਲੀ ਸਾਹਮਣੇ ਸਕੂਟਰ ਖੜਾ ਕਰਕੇ ਅੰਦਰ ਗਲੀ 'ਚ ਗਿਆ ਹੀ ਹੈ। ਪਿੱਛੇ ਦੀ ਇੱਕ ਬੰਦਾ ਆਇਆ, ਪਤਾ ਨਹੀਂ ਕਿਹੜਾ ਬੰਦਾ, ਇੱਕ ਅਣਪਛਾਤਾ ਬੰਦਾ ਸੀਗਾ। ਉਹਨੇ ਮਾਸਟਰ ਚਾਬੀ ਨਾਲ ਐਕਟਿਵਾ ਦੀ ਚਾਬੀ ਕੋ ਲੌਕ ਤੋੜ ਕੇ ਉਹ ਸਾਰਾ ਸਾਰਾ ਪੈਕਟ ਉੱਤੋਂ 5 ਲੱਖ ਦਾ ਪੈਕਟ ਚੱਕ ਕੇ ਫਰਾਰ।
ਇਹ ਕਿ ਸੀਸੀਟੀਵੀ ਚ ਆਇਆ ਜੀ ਇਹ?
ਇਹ ਸੀਸੀਟੀਵੀ ਚ ਆਇਆ। ਦਰਸ਼ਨ ਇਲੈਕਟ੍ਰਿਕ ਸਟੋਰ ਹੈ, ਉਹਦਾ ਕੈਮਰਾ ਲੱਗਿਆ, ਉਹਦੀ ਕੈਮਰੇ 'ਚ ਆ ਗਿਆ ਹੈ। ਔਰ ਅਸੀਂ ਉਸੇ ਵੇਲੇ ਹੀ 10 ਮਿੰਟ ਦੇ ਅੰਦਰ ਅੰਦਰ ਕੋਤਵਾਲੀ ਜਾ ਕੇ ਮੈਂ ਆਪ ਔਰ ਰਾਹੁਲ ਦੇ ਨਾਲ ਜਾ ਕੇ ਉੱਥੇ ਮੈਂ ਕੰਪਲੇਂਟ ਦਰਜ ਕਰ ਗਿਆ।
ਤੁਹਾਨੂੰ ਕੀ ਸ਼ੱਕ ਹੈ ਕਿ ਪਿੱਛੋਂ ਨਾਲ ਲੱਗਿਆ ਹੋਇਆ ਸੀ ਜਾਂ ਪਿੱਛੋਂ?
ਇਹ ਲੱਗਦਾ ਤਾਂ ਇਹੀ ਹੈ ਵੀ ਉਹ ਪੇਸ਼ੇਵਰ ਚੋਰ ਹੈ ਔਰ ਉਹ ਮੈਨੂੰ ਲੱਗਦਾ ਬੈਂਕ ਤੋਂ ਹੀ ਨਾਲ ਕੋਈ ਨਾਲ ਆਇਆ ਹੈ।
ਇਹਦੀ ਕੰਪਲੇਂਟ ਦਿੱਤੀ ਹੈ?
ਹਾਂ, ਕੰਪਲੀਟ ਕਰ।
ਸਰ, ਕੀ ਕੰਮ ਕਰਦੇ ਬੇਸਿਕਲੀ ਜਿਹੜੇ ਤੁਹਾਡੇ ਭਤੀਜੇ ਨੇ, ਉਹ ਕੀ ਕੰਮ ਕਰਦੇ ਨੇ ਜੀ?
ਉਹ ਇੱਥੇ ਜੁੱਤੀਆਂ ਦਾ ਕੰਮ ਕਰਦਾ, ਸਿਲਾਈ ਮਸ਼ੀਨ, ਕਢਾਈ ਦਾ ਮਸ਼ੀਨ ਕਰਦਾ ਕੰਮ।
ਬਾਹਰ ਐਗਜ਼ੀਬਿਸ਼ਨ?
ਔਰ ਬਾਹਰ ਐਗਜ਼ੀਬਿਸ਼ਨ ਜੁੱਤੀਆਂ ਦੀ ਲਾਉਂਦਾ ਹੈ। ਉਹ ਪੇਮੈਂਟ ਕਿਸੇ ਦੇ ਚੈੱਕ ਰਾਹੀਂ ਕਿਸੇ ਦੀ ਅਕਾਊਂਟ 'ਚ ਆਇਆ, ਉਹਨੂੰ ਚੈੱਕ ਕਰਾਈ, ਉਹ PNB ਚੋਂ ਪੇਮੈਂਟ ਲੈ ਕੇ ਆਇਆ। ਔਰ ਇਹ ਮਸਾਂ 3 ਵੱਜ ਗਏ 25 26 ਮਿੰਟ ਤੇ, ਕੋਈ 5 ਮਿੰਟ ਦੇ ਅੰਦਰ ਸਾਰਾ ਕਾਂਡ ਹੋ ਗਿਆ।
ਇੱਕ ਇਸ ਏਰੀਆ ਦੇ ਵਿੱਚ ਪਹਿਲੀ ਵਾਰ ਹੋਇਆ ਜੀ, ਪਹਿਲਾਂ ਵੀ ਕਦੀ ਹੋਇਆ?
ਏਰੀਏ 'ਚ ਬੜਾ ਖਤਰਨਾਕ ਕੰਮ ਹੈ। ਪਿਛਲੇ 4-5 ਮਹੀਨਿਆਂ ਤੋਂ ਕੋਈ ਨਾ ਕੋਈ ਇੱਥੋਂ ਮੋਬਾਈਲ ਚੋਰੀ ਕਰਕੇ ਜਾਂਦਾ ਹੈ, ਕੋਈ ਸਕੂਟਰ ਚੱਕ ਕੇ ਲੈ ਜਾਂਦਾ ਹੈ, ਕਿਸੇ ਦੀ ਚੈਨ ਖੋਹ ਜਾਂਦੇ ਹੈ। ਕੋਈ ਸਾਰੀ ਕੰਪਲੇਂਟ ਹੈ ਜਿਹੜੀ ਕੋਤਵਾਲੀ ਦੇ ਅੰਦਰ ਲਿਖੀ ਹੋਈ ਹੈ, ਡਿਵੀਜ਼ਨ ਕੇ ਅੰਦਰ ਵੀ ਲਿਖਾ ਦੇਣੇ।
ਜਦੋਂ ਕੰਪਲੇਂਟਾਂ ਤੁਸੀਂ ਦੇ ਰਹੇ ਹੋ ਲਗਾਤਾਰ।
ਦੇਖੋ, ਅਸੀਂ ਕੰਪਲੇਂਟਾਂ ਦੇ ਰਹੇ ਹਾਂ, ਕੋਤਵਾਲੀ ਕਿੰਨੀ ਕਾਰਵਾਈ ਕਰਦੇ ਹੈ ਮੁਲਾਜ਼ਮ, ਉਹ ਉਹਨਾਂ ਨੂੰ ਪਤਾ। ਇਸ ਦਾ ਬਾਰ-ਬਾਰ ਜਾ ਕੇ ਕਹਿੰਦੇ ਵੀ ਇਹ ਗੱਲ ਹੋ।
ਹੁਣ ਕੀ ਮੰਗ ਕਰਦੇ ਹੋ?
ਮੰਗ ਤਾਂ ਇਹ ਕਰਦੇ, ਸਰਕਾਰ ਜਿਹੜੀ ਹੈ ਉਹ ਅਵੇਅਰ ਹੋਵੇ, ਇਹਨਾਂ ਦੇ ਖਿਲਾਫ ਪਤਾ ਲੱਗੇ, ਜਿੰਨੇ ਲੋਕ ਹੈ ਉਹਨਾਂ ਨੂੰ ਫੜੇ, ਕਾਰਵਾਈ ਕਰੇ।
ਹੁਣ ਕਰੀਏ ਕਿਆ ਵਾਪਸ? ਇਹ ਵਿਚਾਰਾ ਕਾਰੋਬਾਰ ਕਰਦਾ ਹੈ ਤਾਂ ਮਤਲਬ ਕਹਿ ਲਓ ਵੀ ਬਹੁਤ ਪਿੱਛੇ ਚਲੇ ਗਏ।
ਹੁਣ ਪੁਲਿਸ ਹਰਕਤ ਦੇ ਵਿੱਚ ਆਈ ਹੈ ਜੀ ਤੁਸੀਂ ਮਾਮਲਾ
ਮੁਲਾਜ਼ਮ ਤਾਂ ਦੋ ਗਏ, ਹਰਨਾਮ ਸਿੰਘ ਔਰ ਪ੍ਰਤਾਪ ਸਿੰਘ ਦੋਨੇ ਨਾਲ ਵੀ ਆਏ। ਉਹਨਾਂ ਨੇ ਕੈਮਰੇ ਵੀ ਚੈੱਕ ਕੀਤੇ, ਉਹ ਨਾਲ ਗਏ ਤਾਂ ਹੈ, ਲੇਕਿਨ ਕਿੰਨੀ ਕੁ ਰਿਕਵਰੀ ਹੁੰਦੀ ਹੈ ਉਹ ਸਮਾਂ ਹੀ ਦੇਖਤਾ ਹੈ। ਪਰਿਵਾਰ ਦੇ ਅੰਦਰ ਬਹੁਤ ਬੜਾ ਝਟਕਾ ਹੈ।
ਤੁਹਾਨੂੰ ਕਿਸੇ ਬੰਦੇ ਦੇ ਉੱਤੇ ਸ਼ੱਕ ਹੋਵੇ?
ਨਹੀਂ, ਅਣਪਛਾਤਾ ਬੰਦਾ ਹੈ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਸਾਰੀ ਅਸੀਂ ਵੀਡੀਓ ਰੀਲ ਉਹਨਾਂ ਨੂੰ ਦੇਤੀ ਹੈ, ਉਹ ਕੈਮਰੇ ਦੀ ਛਾਣਬੀਣ ਵੀ ਕਰ ਰਹੇ ਹੈ। ਉਹ ਕਿੱਥੇ ਤੱਕ ਕਾਰਵਾਈ ਪਹੁੰਚਦੀ ਹੈ, ਇੰਸਪੈਕਟਰ ਸਾਹਿਬ ਹੈ ਨਹੀਂ ਅੱਜ, ਮੈਂ ਉਹਨਾਂ ਨੂੰ ਮਿਲਣਾ ਸੀਗਾ, ਉਹ ਹੈ ਨਹੀਂ। ਉਹ ਕੱਲ ਆਉਣਗੇ ਸ਼ਾਇਦ, ਮੈਂ ਕੱਲ ਮਿਲ ਲਿਆਵਾਂ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਾਜਕੁਮਾਰ ਹੈ ਜੀ, ਰਾਜੂ ਕੰਨਿਆ।
ਰਾਜਕੁਮਾਰ ਜੀ, ਕੀ ਹੋਇਆ?
ਬੇਟਾ ਸੀਗਾ ਜੀ ਮੇਰੇ ਕੋਲ ਆਪਣਾ, ਤਕਰੀਬਨ 3:15 ਵਜੇ ਇੱਥੇ ਆਇਆ ਸੀਗਾ। ਮੈਂ ਉਹਨੂੰ ਕੋਈ ਕੰਮ ਭੇਜਿਆ ਹੋਇਆ ਸੀਗਾ, ਸਾਡੇ ਜੁੱਤੀਆਂ ਦੇ ਰਿਲੇਟਡ ਕੰਮ ਸੀਗਾ, ਉਹਨੇ ਕਰਨਾ ਸੀਗਾ। ਮੈਂ ਕਿਹਾ ਰਾਹੁਲ, ਉਹ ਕਰਕੇ ਨਹੀਂ ਆਇਆ ਤੂੰ? ਬਾਹਰੋਂ ਬਾਹਰ ਭੇਜਤਾ, ਮੈਨੂੰ ਨਹੀਂ ਪਤਾ ਉਹਦੇ ਪੇਮੈਂਟ ਹੈਗੀ। ਉਹ ਕਹਿੰਦਾ ਚਲੋ ਮੈਂ ਹੁਣੀ ਜਾਇਆ ਨਾ। ਆ ਪਾਰਕਾਂ ਦੇ ਸਾਹਮਣੇ ਜਿਹੜੀ ਗਲੀ ਹੈਗੀ, ਉੱਥੇ ਉਹਨੂੰ ਸਕੂਟਰ ਖੜਾਇਆ ਤੇ ਗਲੀ ਦੇ ਅੰਦਰ ਚਲਾ ਗਿਆ ਸੀਗਾ। ਵਾਪਸ ਆ ਕੇ ਉਹਦੇ ਵੀਡੀਓ 'ਚ ਫਿਰ ਦੇਖਿਆ ਸੀ ਸਾਰਾ ਕੁਝ, ਉੱਥੇ ਸਾਨੂੰ ਪਤਾ ਲੱਗਿਆ ਸੀਗਾ ਵੀ ਬੰਦਾ ਉਹ ਪੇਮੈਂਟ ਕੱਢ ਰਿਹਾ ਹੈ, ਲੋਕ ਖੋਲ ਕੇ ਬੜੇ ਆਰਾਮ ਨਾਲ ਤਸੱਲੀ ਨਾਲ ਪੈਸੇ ਕੱਢ ਕੇ ਦਿਖਾਇਆ ਗਿਆ ਉਹ 'ਚ। ਇਹ ਸਾਰੀ ਘਟਨਾ ਇਦਾਂ ਹੋਈ ਹੈ।
ਕੋਈ ਸ਼ੰਕਾ ਹੈਗੀ ਕਿ ਪਿੱਛੋਂ ਕੋਈ ਆ ਰਿਹਾ ਸੀ ਨਾਲ ਜਾਂ ਜਿੱਥੋਂ ਇੱਥੋਂ ਹੀ ਰੇਕੀ ਸ਼ੁਰੂ ਹੋਈ?
ਉਹ ਤਾਂ ਦੇਖੋ ਹੁਣ ਪੁਲਿਸ ਵਾਲੇ ਨਾਲ ਗਏ ਆ, ਏਰੀਏ ਵਾਈਜ਼ ਨਾ ਕੈਮਰੇ ਕੰਟਰੋਲ ਕੇ ਦੇਖ ਰਹੇ ਆ। ਉਹਦੇ 'ਚ ਸਾਡੇ ਕੋਲ ਦੋ ਤਿੰਨ ਤਰ੍ਹਾਂ ਦੀ ਵੀਡੀਓ ਜਿਹੜੀ ਹੈਗੀ ਆਈ ਹੈ, ਉਹ 'ਚ ਦਿਖਿਆ ਹੈ।
ਕਿਸ ਤੇ ਦਿਖ ਰਹੇ ਨੇ, ਕਿਸ ਤੇ ਆਉਂਦੇ ਨੇ, ਕਿਸ ਤੇ ਜਾ ਰਹੇ ਨੇ, ਕੋਈ ਆ ਰਹੇ?
ਬਾਈਕ ਤੇ ਹੈਗੇ ਦੋ ਕੁ ਬੰਦੇ।
ਹਾਂ।
ਉਸ ਤੋਂ ਬਾਅਦ ਮੇਨ ਜਿਹੜੀ ਵੀਡੀਓ ਉੱਥੇ ਦੀ ਹੈਗੀ, ਉਹ ਸਾਹਮਣੇ ਆਈ ਹੈ ਸਾਡੇ ਫਿਲਹਾਲ।
ਇੱਥੇ ਦੀ ਵੀ ਕੋਈ ਵੀਡੀਓ ਵਾਇਰਲ ਹੋਈ ਤੁਹਾਡੀ, ਜਿਵੇਂ ਘਰ ਦੇ ਬਾਹਰ ਦੀ ਵੀ ਕੋਈ ਵੀਡੀਓ ਆਈ ਹੈ ਜੀ?
ਘਰ ਦੇ ਬਾਹਰ ਦੀ ਕੋਈ ਨਹੀਂ ਹੈਗੀ, ਨਹੀਂ।